ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ। ਧਨਾਸਰੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ, ਦੀਨ ਦਰਦ ਨਿਵਾਰ ਠਾਕੁਰ, ਰਾਖੇ ਜਨ ਕੀ ਆਪ, ਤਰਨ ਤਾਰਨ ਹਰ ਨਿਧ, ਦੂਖ ਨ ਸਕੇ ਵਿਆਪ। ਐ ਅਤ ਕੰਗਾਲਾਂ ਦੇ ਦਰਦ ਨਿਵਾਰਨ ਵਾਲਿਆ, ਐ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਿਆ, ਐ ਠਾਕੁਰ ਪ੍ਰਭੂ, ਤੂੰ ਸਾਰਿਆਂ ਦੀ ਰੱਖਿਆ ਕਰਦਾ, ਤੂੰ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਾ। ਤਰਨ ਤਾਰਨ ਹਰ ਨਿਧ, ਦੂਖ ਨ ਸਕੈ ਵਿਆਪ। ਤੇਰੇ ਨਾਮ ਦੇ ਆਸਰੇ ਪਰਣੇ ਤੇ ਸਾਰੇ ਇਸ ਭਵਜਲ ਜਗਤ ਸਮੁੰਦਰ ਨੂੰ ਪਾਰ ਕਰ ਜਾਂਦੇ ਨੇ, ਤਰ ਸਕਦੇ ਨੇ ਤੇ ਉਹਨਾਂ ਨੂੰ ਕੋਈ ਦੁੱਖ ਵੀ ਨਹੀਂ ਪਾਉਂਦਾ। ਇਹ ਤੇਰੀ ਵਡਿਆਈ ਹੈ, ਇਹ ਤੇਰੀ ਬਖਸ਼ਿਸ਼ ਹੈ, ਇਹ ਤੇਰੀ ਰਹਿਮਤ ਹੈ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਢ ਕਲਕਾਲ ਰਹਾ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਸਾਧੂ ਸੰਗ, ਸਾਧ ਸੰਗਤ, ਸਾਧ ਸੰਗਤ ਦੇ ਵਿੱਚ ਪਰਮੇਸ਼ਰ ਦਾ ਸਿਮਰਨ ਕੀਤਾ, ਉਹਦਾ ਦੁੱਗਣਾ ਲਾਭ ਜੇ ਪਿਆਰਿਓ। ਘਰ ਵਿੱਚ ਬੈਠ ਕੇ ਸਿਮਰਨ ਕੀਤਾ, ਇਕਾਂਤ ਵਿੱਚ ਬੈਠ ਕੇ ਸਿਮਰਨ ਕੀਤਾ, ਪਰ ਜਿਹੜਾ ਪਿਆਰੋ ਸਾਧ ਸੰਗਤ ਦੇ ਵਿੱਚ ਇੱਕ ਮਨ ਚਿੱਤ ਹੋ ਕੇ ਸਰਵਣ ਕੀਤਾ ਜਾਂ ਭਜਨ ਕੀਤਾ, ਉਹ ਤੁਹਾਡਾ ਦਰਗਾਹੀ ਟਿਕਟ ਬਣਨਾ ਹੈ। ਸਾਧੂ ਸੰਗ ਭਜੋ ਗੋਪਾਲ। ਗੋਪਾਲ ਕੌਣ ਆ ਜੀ? ਗੋ ਕਹਿੰਦੇ ਨੇ ਧਰਤੀ ਨੂੰ ਤੇ ਪਾਲ ਕਹਿੰਦੇ ਪਾਲਣ ਵਾਲੇ ਨੂੰ, ਯਾਨੀ ਕਿ ਧਰਤੀ ਨੂੰ ਪਾਲਣ ਵਾਲੇ ਪ੍ਰਭੂ ਪਤੀ ਪਰਮਾਤਮਾ ਦਾ ਸਿਮਰਨ ਸਾਧ ਸੰਗਤ ਵਿੱਚ ਬੈਠ ਕੇ ਕੀਤਾ ਜਾਏ। ਆਨ ਸੰਜਮ ਕਿਛ ਨਾ ਸੂਝੈ, ਇਹ ਯਤਨ ਕਾਢ ਕਲ ਕਾਲ ਦਾ। ਹੋਰ ਕੋਈ ਆਸਰਾ ਨਹੀਂ, ਹੋਰ ਕੋਈ ਟਿਕਾਣਾ ਨਹੀਂ, ਹੋਰ ਕੋਈ ਥਾਂ ਨਹੀਂ ਪਿਆਰਿਓ, ਜਿਸ ਜਗ੍ਹਾ ਤੇ ਸਾਡੀਆਂ ਫਾਹੀਆਂ ਕੱਟੀਆਂ ਜਾਣੀਆਂ ਨੇ। ਸਾਧ ਸੰਗਤ ਵਿੱਚ ਬੈਠ ਕੇ ਸਿਮਰਨ ਕੀਤਾ ਜਾਵੇ ਤੇ ਇੱਥੇ ਫਾਹੀਆਂ ਕੱਟੀਆਂ ਜਾਂਦੀਆਂ ਨੇ। ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਈ। ਹੁਣ ਸਾਡੀ ਸਮਝ ਤੋਂ ਬਾਹਰ ਹੈ, 84 ਲੱਖ ਦਾ ਗੇੜਾ ਪੈਂਡਾ ਤੈਅ ਕਰਕੇ ਅਸੀਂ ਇਸ ਦੁਨੀਆ ਤੇ ਪਿਆਰਿਓ ਆਏ, ਐਵੇਂ ਮਨੁੱਖਾ ਜਾਮਾ ਨਹੀਂ ਮਿਲਿਆ। ਮਨੁੱਖਾ ਜਾਮਾ ਬੜੀ ਘਾਲਣਾ ਤੋਂ ਬਾਅਦ ਮਿਲਿਆ। ਔਰ ਮਨੁੱਖੇ ਜਾਮੇ ਦੇ ਵਿੱਚ ਸਤਿਗੁਰੂ ਅੱਗੇ ਅਰਦਾਸ ਕੀਤੀ, ਅਬ ਕੀ ਬਾਰ ਬਖਸ਼ ਬੰਦੇ ਨੂੰ, ਬਹੁਰ ਨਾ ਭਵਜਲ ਫੇਰਾ। ਦੁਬਾਰਾ ਦੁਬਾਰਾ ਜੂਨੀਆਂ ਨਹੀਂ ਜੇ ਮਿਲਦੀਆਂ, ਦੁਬਾਰਾ ਦੁਬਾਰਾ ਮਨੁੱਖਾ ਜਾਮਾ ਨਹੀਂ ਜੇ ਮਿਲਦਾ। 84 ਲੱਖ ਜੂਨਾਂ ਤੇ ਬਹੁਤ ਨੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਹੁਣ ਪਿਆਰੇ ਜਿਹੜਾ ਨਾਲੀ ਦੇ ਵਿੱਚ ਕੀੜਾ ਹੈ ਨਾ, ਉਹ ਵੀ ਇੱਕ ਜੂਨ ਜੇ। ਹੁਣ ਨਾਲੀ ਦੇ ਵਿੱਚ ਕੀੜਾ ਭੱਜਾ ਫਿਰਦਾ ਹੋਵੇ, ਉੱਤੋਂ ਤੀਲੇ ਦੇ ਨਾਲ ਮਾਰਨ ਦੀ ਕੋਸ਼ਿਸ਼ ਕਰੋ, ਆਪਣੀ ਜਿੰਦ ਉਹ ਵੀ ਬਚਾਉਂਦਾ, ਉਹਨੂੰ ਵੀ ਆਪਣੀ ਜ਼ਿੰਦਗੀ ਜਿਹੜੀ ਆ ਨਾਲੀ ਦੇ ਵਿੱਚ ਹੀ ਪਿਆਰੀ। ਕਿਉਂ? ਕਿਉਂਕਿ ਪਰਮੇਸ਼ਰ ਦੇ ਹੁਕਮ ਨਾਲ ਆਪਣੀ ਜੂਨ ਕੱਟਦਾ ਪਿਆ। ਹੁਣ ਰੁੱਖ ਨੇ, ਰੁੱਖ ਪਿਆਰਿਓ ਸਿਰ ਪਰਣੇ ਹੋ ਕੇ ਖੜ੍ਹੇ ਨੇ, ਫਲਾਂ ਵਾਲੇ ਬੂਟੇ ਨੇ, ਅੰਬ ਨੇ, ਅਮਰੂਦ ਨੇ, ਜਾਮਣ ਨੇ, ਆਪਣੇ ਗੁਰਦੁਆਰਾ ਸਾਹਿਬ ਵਿਖੇ ਜਾਮਣ ਲੱਗਿਆ, ਅਜੇ ਕੱਚੇ ਹੀ ਰੰਗ ਦੇ ਹੋਣਗੇ, ਕਾਲੇ ਰੰਗ ਦੇ ਹੋਣਗੇ, ਤੇ ਬੱਚੇ ਆਣ ਕੇ ਢੀਮਾਂ ਮਾਰਨਗੇ, ਡੰਡੇ ਮਾਰਨਗੇ, ਤੇ ਉਹਨਾਂ ਨੂੰ ਕੀ ਮਿਲਦਾ ਪਿਆਰਿਓ? ਜੰਮੂ ਦਾ ਰੁੱਖ ਉਹਨਾਂ ਨੂੰ ਜੰਮੂ ਦਿੰਦਾ ਖਾਣ ਵਾਸਤੇ, ਢੀਮਾਂ ਮਾਰਿਆ, ਡੰਡੇ ਮਾਰਿਆ। ਤਾਂ ਇਸ ਚੀਜ਼ ਤੋਂ ਇਹ ਹਿਸਾਬ ਲਾਓ ਕਿ ਉਸ ਰੁੱਖ ਦੀ ਕਿੰਨੀ ਭਗਤੀ ਹੈ ਕਿ ਉਸ ਨੂੰ ਡੰਡੇ ਮਾਰੀਏ, ਉਸ ਨੂੰ ਢੀਮਾਂ ਮਾਰੀਏ ਤੇ ਮਿੱਠਾ ਫਲ ਦਿੰਦਾ। ਇੱਕ ਗਊ ਹੈ, ਸਾਡੇ ਘਰ ਵਿੱਚ ਪੱਠਾ ਨਹੀਂ ਵੀ ਹੈ, ਸੁੱਕਾ ਮਿੱਸਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦੀ ਹੈ। ਪਿਆਰਿਓ, ਇੱਕ ਮਨੁੱਖ ਹੀ ਹੈ, ਚੰਗਾ ਖਾ ਕੇ ਮੰਦਾ ਬੋਲਦਾ, ਫਿਰ ਕਿਹੜਾ ਜਾਮਾ ਚੰਗਾ ਹੋਇਆ? ਕਹਿਣ ਦਾ ਭਾਵ ਕਿ ਇਸ ਜ਼ਿੰਦਗੀ ਨੂੰ ਜਿਉਣਾ ਸਾਡੇ ਵਾਸਤੇ ਸਤਿਗੁਰੂ ਨੇ ਬਖਸ਼ਿਸ਼ ਕਰ ਦਿੱਤਾ, ਪਰ ਉਹਦੇ ਨਾਲ ਸਾਨੂੰ ਉਹਨੇ ਕੁਛ ਬੰਧਨ, ਕੁਛ ਉਹਨੇ ਸਾਡੇ 'ਤੇ ਡਿਊਟੀਆਂ ਸਖਤੀਆਂ ਲਾਈਆਂ ਕਿ ਇਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦਾ ਨਿਰਵਾਹ ਕਰੇਗਾ, ਭਵਜਲ ਸਮੁੰਦਰ ਨੂੰ ਪਾਰ ਕਰ ਜਾਵੇਗਾ। ਪਰ ਇੱਥੇ ਆ ਕੇ ਸਾਰਾ ਕੁਛ ਭੁੱਲ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ, ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ। ਜਿਹਦਾ ਬਾਂਹ ਫੜ ਕੇ ਇਸ ਦੁਨੀਆ ਤੇ ਲਿਆਂਦਾ, ਜਿਸ ਨੂੰ ਅਖੀਰ ਵੇਲੇ ਵੀ ਜਿਸ ਨੇ ਲਿਜਾਣਾ ਹੈ, ਉਹ ਦਿਆਲੂ ਕਿਰਪਾਲੂ ਪਰਮਾਤਮਾ ਪ੍ਰਭੂ ਪਤੀ ਪਰਮਾਤਮਾ, ਜਿਸ ਤੋਂ ਬਿਨਾਂ ਹੋਰ ਕੋਈ ਨਹੀਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਲਿਖਦੇ ਨੇ, ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਤੇ ਜੰਮਣਾ ਮਰਨਾ ਦੇ ਗੇੜ ਤੂੰ ਕੱਟਿਆ ਜਾਏਗਾ, ਕਿਤੇ ਨਾਲੀ ਦਾ ਕੀੜਾ ਨਹੀਂ ਬਣਨਾ ਪਵੇਗਾ, ਕਿਤੇ ਰੁੱਖ ਨਹੀਂ ਬਣਨਾ ਪਏਗਾ, ਕਿਤੇ ਜਾਨਵਰ ਨਹੀਂ ਬਣਨਾ ਪਏਗਾ। ਤੇ ਪਿਆਰਿਆ, ਕੀ ਕਰਨਾ ਹੈ? ਜੇ ਤੂੰ ਮਨੁੱਖਾ ਜਾਮਾ ਤੈਨੂੰ ਮਿਲ ਹੀ ਗਿਆ ਹੈ, ਇਸ ਦਾ ਸੁਧਾਰ ਕਰ। ਸਾਧ ਸੰਗਤ ਵਿੱਚ ਬੈਠ ਕੇ ਸਿਮਰਨ ਸੁਣ ਤੇ ਸਿਮਰਨ ਕਰ, ਤਾਂ ਤੇਰੀਆਂ ਫਾਹੀਆਂ ਕੱਟੀਆਂ ਜਾਣਗੀਆਂ। ਹੁਣ ਕਿਸੇ ਭਗਤ ਨੇ ਕਿਸੇ ਮਨੁੱਖ ਨੂੰ ਕਿਹਾ ਕਿ ਤੂੰ ਭਗਤੀ ਕਰ, ਤੇਰਾ ਜੰਮਣ ਮਰਨ ਦਾ ਨਿਵਾਰਨ ਹੋ ਜਾਏਗਾ, ਤੇ ਨਹੀਂ ਤੇ ਪਿਆਰਿਆ ਤੈਨੂੰ ਬਲਦ ਦੀ ਜੂਨੀ ਪੈਣਾ ਪਊਗਾ। ਹੁਣ ਪਿਆਰਿਓ, ਜਿਸ ਵੇਲੇ ਬੰਦਾ ਸੁੱਖ ਐਸ਼ੋ ਇਸ਼ਰਤ ਆਰਾਮ ਦੇ ਵਿੱਚ ਹੋਵੇ, ਉਸ ਵੇਲੇ ਉਹਨੂੰ ਹੋਰ ਕੁਝ ਨਹੀਂ ਸੁੱਝਦਾ, ਉਸ ਵੇਲੇ ਉਹਨੂੰ ਨਾਮ ਸਿਮਰਨ ਨਹੀਂ ਸੁੱਝਦਾ, ਉਹ ਆਪਣੀ ਮਰਜ਼ੀ ਨਾਲ ਜੀਵਨ ਜਿਊਣਾ ਕਰਦਾ ਹੈ। ਤੇ ਪਿਆਰਿਓ, ਜਿਸ ਵੇਲੇ ਫਿਰ ਉਹ ਮਨੁੱਖ ਇੱਥੋਂ ਚਲਿਆ ਗਿਆ ਤੇ ਕੀ ਹੋਇਆ ਕਿ ਬਲਦ ਦਾ ਜੂਨ ਧਾਰਨੀ ਪਈ। ਹੁਣ ਬਲਦ ਬਣ ਗਿਆ। ਅੱਜ ਕੱਲ੍ਹ ਤੇ ਟਰੈਕਟਰ ਮਸ਼ੀਨਰੀ ਆ ਗਈ, ਇਹ ਤੋਂ ਪਹਿਲਾਂ ਦੇ ਯੁੱਗ ਦੀ ਗੱਲ ਲਿਖੀ ਹੈ, ਗੁਰਬਾਣੀ ਦੇ ਵਿੱਚ ਲਿਖੀ ਹੈ, ਚਾਰ ਪਾਂਵ ਦੋਏ ਸਿੰਗ ਗੁੰਗ ਮੁਖ, ਅਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰ ਹੈ, ਖੁਦ ਕੋ ਪੁੱਛ ਖਈ ਹੈ। ਚਾਰ ਤੇਰੇ ਪੈਰ ਬਣ ਗਏ, ਦੋ ਸਿੰਗ ਬਣ ਗਏ, ਮੂੰਹ ਗੂੰਗਾ ਹੋ ਗਿਆ। ਤੇ ਸਾਧੂ ਕਹਿੰਦਾ ਉਸ ਬਲਦ ਦੇ ਕੋਲ ਆਣ ਕੇ ਕਹਿੰਦਾ, ਹੁਣ ਕਿਵੇਂ ਰੱਬ ਦਾ ਨਾਂ ਲਏਗਾ? ਜਦੋਂ ਤੇ ਤੇਰੀ ਜੀਭਾ ਚੱਲਦੀ ਤੂੰ ਉਦੋਂ ਲਿਆ ਨਾ, ਤੇ ਭਲਿਆ ਹੁਣ ਤਾਂ ਤੇਰੇ ਕੋਲੋਂ ਬੋਲਿਆ ਹੀ ਨਹੀਂ ਜਾਂਦਾ, ਤੇ ਤੂੰ ਹੁਣ ਕਿਵੇਂ ਪਰਮੇਸ਼ਰ ਦਾ ਨਾਂ ਲਵੇਂਗਾ? ਜਦੋਂ ਤੈਨੂੰ ਕਿਹਾ ਸੀ ਭਗਤਨ ਕਾ ਕੀਆ ਨਾ ਮਾਨਈ, ਉਸ ਵੇਲੇ ਤੂੰ ਭਗਤਾਂ ਦਾ ਆਖਿਆ ਮੰਨਿਆ ਨਹੀਂ, ਅੱਜ ਤੈਨੂੰ ਬਲਦ ਬਣਨਾ ਪੈ ਗਿਆ। ਤੇਰਾ ਕੰਨ ਰਸਿਆ ਪਿਆ ਹੈ, ਤੇਰਾ ਕੰਨ ਸੁੱਜਾ ਪਿਆ ਹੈ, ਤੇਰੇ ਕੰਨ ਦੇ ਵਿੱਚੋਂ ਰੇਸ਼ਾ ਚੋਂਦਾ ਪਿਆ ਹੈ, ਠੇਡੇ ਖਾ ਕੇ ਪੈਲੀ ਦੇ ਵਿੱਚ ਚੱਲਦਾ, ਪੈਲੀ ਵਾਹੁੰਦਾ ਹੈ, ਪ੍ਰਾਣੀਆਂ ਦੀ ਤੈਨੂੰ ਮਾਰ ਪੈਂਦੀ ਹੈ, ਇਹਦੋਂ ਵੱਡਾ ਨਰਕ ਹੋਰ ਕੀ ਹੈ? ਤੇ ਕਹਿੰਦਾ ਤੂੰ ਅਜੇ ਵੀ ਨਹੀਂ ਸਮਝਿਆ ਤੇ ਤੂੰ ਆਪਣੀ ਜ਼ਿੰਦਗੀ ਦਾ ਸੁਧਾਰ ਨਹੀਂ ਕੀਤਾ, ਕਿਉਂਕਿ ਜਿਹੜਾ ਤੈਨੂੰ ਨਾਲ ਲੈ ਕੇ ਇਸ ਦੁਨੀਆ 'ਤੇ ਆਇਆ, ਜਿਹਨੇ ਤੈਨੂੰ ਅਖੀਰ ਵੀ ਲੈ ਕੇ ਜਾਣਾ ਹੈ, ਉਸ ਦੇ ਸਿਮਰਨ ਭੁੱਲ ਗਿਆ।
ਤੇ ਜੰਮਣ ਮਰਨਾ ਸਵਾਰ, ਪਰਮੇਸ਼ਰ ਦਾ ਨਾਮ ਸਿਮਰਨ ਕਰ, ਤਾਂ ਤੇਰਾ ਕੋਈ ਮਸਲਾ ਹੱਲ ਹੋ ਸਕਦਾ ਹੈ। ਵੇਦ ਸਿਮਰਤ ਕਥੇ ਸਾਸਤ ਭਗਤ ਕਰੇ ਵਿਚਾਰ। ਜਿਹੜੇ ਰੱਬ ਦੇ ਨਾਮ ਦੇ ਨਾਲ ਜੁੜਦੇ ਨੇ ਜਾਂ ਪਿਆਰਿਓ ਜੁੜਨ ਦੀ ਕੋਸ਼ਿਸ਼ ਕਰਦੇ ਨੇ, ਉਹ ਵੇਦਾਂ ਦੀ ਵਿਚਾਰ ਕਰਦੇ ਨੇ, ਸਿਮਰਤੀਆਂ ਦੇ ਵਿੱਚੋਂ ਵਿਚਾਰ ਕਰਦੇ ਨੇ ਤੇ ਸਾਰੇ ਪੁਰਾਣ ਜਿਹੜੇ ਨੇ ਉਹਨਾਂ ਨੂੰ ਵਾਚਦੇ ਨੇ, ਵਿਚਾਰ ਕਰਦੇ ਨੇ। ਮੁਕਤ ਪਾਈਏ ਸਾਧ ਸੰਗਤ ਬਿਨਸ ਜਾਏ ਅੰਧਾਰ। ਕਹਿੰਦੇ ਜੇ ਹਨੇਰਾ ਖਤਮ ਕਰਨਾ ਹੈ, ਜੇ ਆਪਣੀ ਅੱਖਾਂ ਦਾ ਹਨੇਰਾ ਖਤਮ ਕਰਨਾ ਚਾਹੁੰਦਾ ਹੈ, ਜੇ ਤੂੰ ਮੁਕਤੀ ਪ੍ਰਾਪਤ ਕਰਨੀ ਚਾਹੁੰਦਾ ਹੈ, ਤੇ ਫਿਰ ਸਾਧ ਸੰਗਤ ਦੇ ਵਿੱਚ ਬੈਠ ਕੇ ਸਿਮਰਨ ਕਰ ਜਾਂ ਸਿਮਰਨ ਸੁਣ, ਤਾਂ ਹੀ ਤੇਰੇ ਤੇ ਪਰਮੇਸ਼ਰ ਦੀ ਕਿਰਪਾ ਹੋਵੇਗੀ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤੇ ਪਿਆਰਿਓ, ਜਿਹੜੇ ਸੇਵਕਾਂ ਨੇ ਸਤਿਗੁਰੂ ਦੇ ਚਰਨਾਂ ਕਮਲਾਂ ਨੂੰ ਆਧਾਰ ਬਣਾ ਲਿਆ, ਜਿਨ੍ਹਾਂ ਨੇ ਪਰਮੇਸ਼ਰ ਦੇ ਚਰਨਾਂ ਨੂੰ ਆਪਣੀ ਪੂੰਜੀ ਬਣਾ ਲਿਆ, ਆਪਣੀ ਕਮਾਈ ਬਣਾ ਲਿਆ। ਕਿਉਂ ਅੱਗੇ ਤਾਂ ਇਹ ਪੂੰਜੀ ਜਿਹੜੀ ਸਾਡੀ ਜੇਬ ਦੇ ਵਿੱਚ ਹੁੰਦੀ ਹੈ ਨਹੀਂ ਨਾ ਚੱਲੇਗੀ, ਅੱਗੇ ਇਹ ਕਰੰਸੀ ਫੇਲ ਹੋ ਗਈ। ਪਿਆਰਿਓ, ਜਿਸ ਵੇਲੇ ਹਿੰਦੁਸਤਾਨ ਦੇ ਵਿੱਚੋਂ ਸਾਡੇ ਬੱਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇਟਲੀ ਜਾਂਦੇ ਨੇ ਨਾ, ਤੇ ਉੱਥੇ ਜਾ ਕੇ ਸਭ ਤੋਂ ਪਹਿਲਾਂ ਕੰਮ ਕਿਹੜਾ ਹੁੰਦਾ ਹੈ? ਕਰੰਸੀ ਬਦਲਣਾ। ਹੁਣ ਇੱਥੇ ਸਾਡੀ ਉਹ ਕਰੰਸੀ ਲੱਖਾਂ ਦੇ ਵਿੱਚ ਚੱਲਦੀ ਪਿਆਰਿਓ, ਉੱਥੇ ਕੱਖਾਂ ਦੀ ਹੋ ਜਾਂਦੀ ਹੈ। ਉੱਥੇ ਜਾ ਕੇ ਉਹ ਕਰੰਸੀ ਨੂੰ ਵਟਾਉਣਾ ਪੈਂਦਾ ਹੈ, ਫਿਰ ਉੱਥੇ ਜਾ ਕੇ ਉਹ ਕਰੰਸੀ ਚੱਲਦੀ ਹੈ। ਤੇ ਪਿਆਰਿਓ, ਜੇ ਦੂਜੇ ਦੇਸ਼ ਦੇ ਵਿੱਚ ਸਾਡੀ ਕਰੰਸੀ ਨਹੀਂ ਚੱਲਦੀ ਤੇ ਅਕਾਲ ਪੁਰਖ ਪਰਮਾਤਮਾ ਦੇ ਦਰ 'ਤੇ ਕਰੰਸੀ ਕਿਵੇਂ ਚੱਲੇਗੀ? ਉੱਥੇ ਵੀ ਨਹੀਂ ਚੱਲਦੀ। ਮਰਦੇ ਸਮੇਂ ਸਾਡੀਆਂ ਬੀਬੀਆਂ ਕਹਿ ਦਿੰਦੀਆਂ ਨੇ, ਇਹਦੇ ਕੱਛ ਦੇ ਵਿੱਚ ਰੁਪਈਏ ਪਾਓ ਭਾਈ, ਕਿਰਾਇਆ ਦਿਓ, ਇਹ ਜਾ ਰਿਹਾ, ਇਹਦਾ ਦਰਗਾਹੀ ਟਿਕਟ ਬਣ ਜਾਏਗਾ। ਪਿਆਰੇ, ਜੇ ਦੂਜੇ ਦੇਸ਼ 'ਚ ਤੁਹਾਡਾ ਕਿਰਾਇਆ ਨਹੀਂ ਚੱਲਦਾ ਤੇ 500 ਦਾ ਨੋਟ ਜਿਹੜਾ ਅੱਗ ਦੇ ਵਿੱਚ ਸੜ ਜਾਣਾ, ਉਹ ਤੁਹਾਡਾ ਕਿਵੇਂ ਚੱਲੇਗਾ? ਚੱਲੇਗਾ ਕਿੱਥੇ ਚੱਲੇਗਾ ਪਿਆਰੇ? ਜਦੋਂ ਗੁਰੂ ਦਰ 'ਤੇ ਦੇਗ ਬਣਾ ਕੇ ਅਰਦਾਸ ਕਰਾਵਾਂਗੇ ਤੇ ਮਾਇਆ ਭੇਟਾ ਇੱਥੇ ਦੇਵਾਂਗੇ, ਫੇਰ ਤੁਹਾਡੀ ਅਰਦਾਸ ਸੁਣੀ ਜਾਂਦੀ। ਕਾਰਨ ਅੱਜ ਦਾ ਨਹੀਂ ਹੈ, ਬੜਾ ਪੁਰਾਣਾ ਹੈ।
ਗੁਰੂ ਸਾਹਿਬ ਜਿਸ ਵੇਲੇ ਗੁਰੂ ਕੀ ਦੇਗ ਕਰਦੇ ਸੀ ਤੇ ਨਾਲ ਟਕਾ, ਇੱਕ ਟਕਾ ਭੇਟਾ ਰੱਖ ਕੇ ਅਰਦਾਸ ਕਰਦੇ ਸੀ। ਕਦੇ ਵੀ ਅਰਦਾਸ ਕਰਾਉਣੀ ਹੋਵੇ ਪਿਆਰਿਓ, ਇਹ ਨਾ ਸੋਚਣਾ ਬਾਬਾ ਜੀ ਨੇ ਤਾਂ ਕਰ ਹੀ ਦੇਣੀ ਹੈ ਵੀ ਬਗੈਰ ਸਤਿਗੁਰੂ ਦੀ ਹਾਜ਼ਰੀ ਤੋਂ ਅਸੀਂ ਉਹਨੂੰ ਪ੍ਰਵਾਨ ਕਰਾਈਏ, ਕਿਉਂਕਿ ਹਰ ਜਗ੍ਹਾ ਦੇ ਉੱਤੇ ਜੇ ਦਰਗਾਹ ਦੇ ਵਿੱਚ ਨਾਮ, ਰਾਮ ਨਾਮ ਦਾ ਸਿਮਰਨ ਜਾਵੇਗਾ ਤੇ ਉੱਥੇ ਤੁਹਾਡੀ ਉਹ ਪੂੰਜੀ ਬਣੇਗੀ। ਇੱਥੇ ਜਿਹੜੀ ਪੂੰਜੀ ਚੱਲਦੀ ਉਹ ਚੱਲੇਗੀ, ਤੁਹਾਡੀ ਅਰਦਾਸ ਪ੍ਰਵਾਨ ਹੋਵੇਗੀ। ਜਦੋਂ ਸਤਿਗੁਰੂ ਗੁਰਤਾ ਗੱਦੀ ਵੀ ਵਾਪਸ ਆਪਣਾ ਅੱਗੇ ਦਿੰਦੇ ਸਨ ਤੇ ਪਿਆਰਿਓ 5 ਪੈਸੇ ਤੇ ਨਾਰੀਅਲ ਮੱਥਾ ਟੇਕ ਕੇ ਪਰਕਰਮਾ ਕਰਕੇ ਦਿੰਦੇ ਸੀ। ਔਰ ਜਿਸ ਵੇਲੇ ਅਸੀਂ ਗੁਰੂ ਕੀ ਦੇਗ ਹਾਜ਼ਰ ਕਰਕੇ ਅਰਦਾਸ ਬੇਨਤੀ ਕਰੀਏ, ਦਸ਼ਾ ਸ਼ਕਤ ਭੇਟਾ ਭੇਟਾ ਕਰੀਏ ਤੇ ਸਾਡੀ ਪਿਆਰਿਓ ਪ੍ਰਵਾਨ ਹੁੰਦੀ ਹੈ। ਇਹ ਅਤਕਥਨੀ ਗੱਲ ਨਹੀਂ ਜੀ। ਇਹ ਨਾ ਸੋਚਣਾ ਕਿ ਬਾਬਾ ਜੀ ਖੌਰੇ ਆਪਦੇ ਵਾਸਤੇ ਕਰਦੇ, ਨਹੀਂ। ਜਿਹੜਾ ਗੁਰੂ ਸਾਹਿਬ ਦੇ ਦਰ ਦਾ ਸੇਵਕ ਹੁੰਦਾ ਹੈ, ਜਿਹੜਾ ਤੁਹਾਡੇ ਚਰਨਾਂ ਦੀ ਧੂੜ ਪਿਆਰੋ ਮੰਗਦਾ ਨਹੀਂ, ਮੰਗਤਾ ਨਹੀਂ ਹੁੰਦਾ। ਉਹਨੂੰ ਪਰਮੇਸ਼ਰ ਨੇ ਸਾਰੀਆਂ ਲੋੜਾਂ ਪੂਰੀਆਂ ਕੀਤੀਆਂ ਹੁੰਦੀਆਂ, ਉਹਦੇ ਮਨ ਦੇ ਵਿੱਚੋਂ ਨਿਕਲ ਜਾਵੇ, ਉਹਦੀ ਉਸੇ ਵੇਲੇ ਮਾਲਕ ਲੋੜ ਪੂਰੀ ਕਰ ਦਿੰਦਾ, ਭੁਲੇਖੇ 'ਚ ਨਾ ਰਹਿਣਾ। ਜੇ ਸਾਡੀਆਂ ਲੋੜਾਂ ਪਰਮੇਸ਼ਰ ਪੂਰੀਆਂ ਕਰਦਾ ਹੈ, ਤਾਂ ਕਰਕੇ ਅਸੀਂ ਤੁਹਾਨੂੰ ਵੀ ਕਹਿੰਦੇ ਵੀ ਤੁਹਾਡੀਆਂ ਲੋੜਾਂ ਪਰਮੇਸ਼ਰ ਪੂਰੀਆਂ ਕਰੇਗਾ, ਜੇ ਉਸ ਤਰੀਕੇ ਦੇ ਨਾਲ ਅਸੀਂ ਪਰਮੇਸ਼ਰ ਨੂੰ ਸਿਮਰਨ ਕਰਾਂਗੇ, ਜਪਾਂਗੇ ਤਾਂ। ਸੋ ਆਹ ਚੀਜ਼ ਆਪਾਂ ਜਿਹੜੀ ਅਖੀਰਲੀ ਪੰਕਤੀ 'ਚ ਪੜ੍ਹਦੇ ਪਏ, ਚਰਨ ਕਮਲ ਆਧਾਰ ਜਨ ਕਾ। ਚਰਨਾਂ ਕਮਲਾਂ ਦਾ ਆਸਰਾ ਸਾਡੇ ਵਾਸਤੇ ਆਧਾਰ ਹੈ। ਰਾਸ ਪੂੰਜੀ ਏਕ, ਇਸ ਗੱਲ ਤੇ ਆਪਾਂ ਆਪ ਜੀ ਨੂੰ ਸਪਸ਼ਟ ਕਰਕੇ ਦੱਸਿਆ ਹੈ ਕਿ ਸਾਡੀ ਰਾਸ ਪੂੰਜੀ ਇਸ ਜਗ੍ਹਾ ਤੋਂ ਗੁਰੂ ਦਰ ਤੇ ਜਾਣਾ ਤੇ ਕਿਹੜੀ ਚੱਲਣੀ ਹੈ? ਨਾਮ ਸਿਮਰਨ ਵਾਲੀ ਰਾਸ ਪੂੰਜੀ ਜਿਸ ਨੇ ਸਾਡੇ ਨਾਲ ਜਾਣਾ ਹੈ। ਉਹ ਜਿਤਨੀ ਵੀ ਇਕੱਠੀ ਕਰ ਲਵਾਂਗੇ ਪਿਆਰਿਓ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਸਿਮਰਨ ਜਿੰਨਾ ਵੀ ਵੰਡ ਲਓ ਮੁੱਕਦਾ ਨਹੀਂ, ਜੇਬੇ ਵਾਲਾ ਪੈਸਾ ਖਤਮ ਹੋਈ ਜਾਂਦਾ, ਪਤਾ ਲੱਗਦਾ ਇੰਨਾ ਵਰਤਿਆ ਗਿਆ। ਪਰ ਪਿਆਰਿਓ, ਸਤਿਨਾਮ ਵਾਹਿਗੁਰੂ ਦਾ ਨਾਮ ਦਾ ਸਿਮਰਨ ਕਰੋਗੇ, ਅੱਗੇ ਦਿਓਗੇ, ਜੇ ਤੁਸੀਂ 10 ਵੇਰਾਂ ਆਪ ਜਪ ਲਿਆ ਤੇ 100 ਵੇਰਾਂ ਅੱਗੇ ਜਪਾਤਾ ਤੇ ਤੁਹਾਡਾ ਉਹ 100 ਗੁਣਾ ਹੋ ਗਿਆ, ਉਹ ਵੱਧ ਗਿਆ, ਘਟਿਆ ਨਹੀਂ। ਤੇ ਪਰਮੇਸ਼ਰ ਨੇ ਐਵੇਂ ਥੋੜ੍ਹਾ ਲਿਖਿਆ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਇਹ ਇਸ ਮਾਇਆ ਨੂੰ ਨਹੀਂ ਲਿਖਿਆ, ਉਸ ਮਾਇਆ ਨੂੰ ਲਿਖਿਆ, ਇਹ ਸਿਮਰਨ ਨੂੰ ਲਿਖਿਆ। ਸਿਮਰਨ ਜਿਤਨਾ ਕਰ ਲਓ ਉਤਨਾ ਅੱਗੇ ਵਧੇਗਾ, ਫਲੀਫੂਤ ਹੋਏਗਾ। ਔਰ ਬਾਕੀ ਸਿਫਤਾਂ ਉਹਦੀਆਂ ਵੀ ਸੁਣ ਲਓ। ਸਿਮਰਨ ਕਦੇ ਗਲਦਾ ਨਹੀਂ, ਸਿਮਰਨ ਕਦੇ ਸੜਦਾ ਨਹੀਂ ਤੇ ਪਿਆਰਿਓ, ਸਿਮਰਨ ਕਦੇ ਚੋਰੀ ਨਹੀਂ ਹੁੰਦਾ। ਜਿਹੜਾ ਸਾਡੇ ਹਿਰਦੇ ਦੇ ਵਿੱਚ ਵਸ ਗਿਆ ਪਰਮੇਸ਼ਰ ਦੀ ਕਿਰਪਾ ਦੇ ਨਾਲ, ਉਹ ਪਰਮੇਸ਼ਰ ਦਾ ਤੇ ਤੁਹਾਡਾ ਸਾਂਝਾ ਹੋ ਗਿਆ। ਉਸ ਖਜ਼ਾਨੇ ਦੀਆਂ ਦੋ ਚਾਬੀਆਂ ਹੋ ਗਈਆਂ, ਉਹ ਨਾ ਤੁਸੀਂ ਇਕੱਲੇ ਵਰਤ ਸਕਦੇ ਹੋ ਤੇ ਨਾ ਪਰਮੇਸ਼ਰ ਇਕੱਲਾ ਵਰਤ ਸਕਦਾ ਹੈ। ਦੋਵਾਂ ਦੀਆਂ ਚਾਬੀਆਂ ਲੱਗਣਗੀਆਂ ਤੇ ਤੁਹਾਡਾ ਨਾਮ ਧਨ ਜਿਹੜਾ ਇਕੱਠਾ ਹੋ ਗਿਆ ਤੁਹਾਡੇ ਕੰਮ ਆਵੇਗਾ ਪਿਆਰਿਓ। ਸੋ ਕਹਿਣ ਦਾ ਭਾਵ ਚਰਨ ਕਮਲ ਆਧਾਰ ਜਾ ਕਾ ਰਾਸ ਪੂੰਜੀ ਏਕ, ਉਹ ਰਾਸ ਪੂੰਜੀ ਸਾਡੇ ਵਾਸਤੇ ਬਣ ਗਈ। ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਤੇ ਪਿਆਰਿਓ, ਫਿਰ ਜਦੋਂ ਅਸੀਂ ਇਹ ਰਾਸ ਪੂੰਜੀ ਲੈ ਲਈ, ਅਸੀਂ ਮੰਨ ਲਓ ਇੱਕ ਰੁੱਖ ਦੀਆਂ ਜੜ੍ਹਾਂ ਸਤਿਗੁਰੂ ਤੋਂ ਮੰਗ ਲਈਆਂ, ਜੜ੍ਹਾਂ ਦੇ ਨਾਲ ਰੁੱਖ ਵੀ ਆ ਗਿਆ, ਜੜ੍ਹਾਂ ਦੇ ਨਾਲ ਲੱਕੜ ਵੀ ਆ ਗਈ, ਜੜ੍ਹਾਂ ਦੇ ਨਾਲ ਛਾਂ ਵੀ ਆ ਗਈ, ਜੜ੍ਹਾਂ ਦੇ ਨਾਲ ਪਿਆਰਿਓ ਫਲ ਵੀ ਆ ਗਿਆ, ਤੇ ਜੜ੍ਹਾਂ ਦੇ ਨਾਲ ਸਾਰਾ ਕੁਝ ਪ੍ਰਾਪਤ ਹੋ ਗਿਆ। ਤੇ ਜੇ ਅਸੀਂ ਇਕੱਲਾ ਫਲ ਪ੍ਰਾਪਤ ਕਰ ਲਈਏ, ਫਿਰ ਇਕੱਲਾ ਫਲ ਹੀ ਮਿਲੇਗਾ। ਸੋ ਤਾਣ ਮਾਣ ਦੀਵਾਨ ਸਾਚਾ, ਉਸ ਪਰਮੇਸ਼ਰ ਨੇ ਸਾਨੂੰ ਜੜ੍ਹਾਂ ਮੰਗਿਆਂ ਮਾਣ ਵੀ ਬਖਸ਼ਿਸ਼ ਕਰਤਾ, ਸਾਡੇ ਦੁੱਖ ਵੀ ਕੱਟ ਦਿੱਤੇ, ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਸ਼ ਕਰ ਦਿੱਤਾ। ਸੱਚੇ ਪਾਤਸ਼ਾਹ ਦੀ ਟੇਕ ਲਿਆ, ਪਰਮੇਸ਼ਰ ਦੀ ਕਿਰਪਾ ਦੇ ਨਾਲ ਅਕਾਲ ਪੁਰਖ ਪਰਮਾਤਮਾ ਦੇ ਹੋਇਆਂ ਹਰ ਇੱਕ ਚੀਜ਼ ਮਿਲਦੀ ਹੈ ਪਿਆਰਿਓ, ਪਰ ਸਾਡੇ ਕੋਲੋਂ ਹੋਇਆ ਨਹੀਂ ਜਾਂਦਾ। ਹੋਣ ਵਾਸਤੇ, ਕੋਸ਼ਿਸ਼ ਕਰਨ ਵਾਸਤੇ ਅਸੀਂ ਇਸ ਦਰ ਦੇ ਉੱਤੇ ਆਉਣੇ ਹਾਂ। ਕਈ ਵਾਰੀ ਪਿਆਰਿਓ ਸਾਡੇ ਮਨ ਦਾ ਵਿਚਾਰ ਹੁੰਦਾ, ਅਸੀਂ ਮਨ ਸਾਫ਼ ਹੋਵੇ ਗੁਰਦੁਆਰਾ ਸਾਹਿਬ ਵਿਖੇ ਆਉਣਾ। ਜਿੱਦਣ ਪਿਆਰਿਓ ਮਨ ਸਾਫ਼ ਹੋ ਗਿਆ, ਉਦਣ ਗੁਰਦੁਆਰੇ ਵੀ ਆਉਣ ਦੀ ਲੋੜ ਨਹੀਂ, ਕਿਉਂਕਿ ਉਦਣ ਤੁਹਾਡੇ ਅੰਦਰ ਗੁਰਦੁਆਰਾ ਬਣ ਜਾਣਾ, ਤੁਹਾਡੇ ਹਿਰਦੇ 'ਚ ਗੁਰਦੁਆਰਾ ਬਣ ਜਾਣਾ ਹੈ। ਮਨ ਨੂੰ ਸਾਫ਼ ਕਰਨ ਵਾਸਤੇ ਇੱਥੇ ਆਈਦਾ ਪਿਆਰਿਓ, ਮਨ ਸਾਫ਼ ਹੋਏ ਤੋਂ ਨਹੀਂ, ਮਨ ਸਾਫ਼ ਤੇ ਪਰਮਾਤਮਾ ਦੇ ਆਪ ਦੇ ਵਿੱਚ ਭਿੰਨ ਭੇਦ ਕੋਈ ਨਹੀਂ ਰਿਹਾ, ਫਿਰ ਉਹ ਇੱਕ ਹੋ ਜਾਣਾ। ਫਿਰ ਜੋਤੀ ਮੈਂ ਜੋਤ ਰਲ ਜਾਈ ਹੋ ਜਾਂਦੀ ਹੈ, ਫਿਰ ਏਕ ਜੋਤ ਦੋਏ ਮੂਰਤੀ ਹੋ ਜਾਂਦੀ ਆ, ਜਦੋਂ ਸਾਡਾ ਮਨ ਸਾਫ਼ ਹੋ ਗਿਆ। ਸੋ ਪਿਆਰਿਓ, ਮਨ ਨੂੰ ਸ਼ੁੱਧਤਾ ਕਰਨਾ, ਮਨ ਨੂੰ ਸਾਫ਼ ਕਰਨਾ, ਇਸ ਵਾਸਤੇ ਹੀ ਗੁਰੂ ਦਰ 'ਤੇ ਆਇਆ ਜਾਂਦਾ ਹੈ। ਔਰ ਗੁਰੂ ਦਰ 'ਤੇ ਹਾਜ਼ਰੀ ਵੀ ਪਿਆਰਿਓ ਜ਼ਰੂਰੀ ਹੈ, ਕਿਉਂਕਿ ਜਿਹੜਾ ਬੱਚਾ ਸਕੂਲ ਦੇ ਵਿੱਚ ਚਾਹੇ 99% ਨੰਬਰ ਲੈ ਜਾਵੇ, ਜੇ ਉਸ ਦੀਆਂ ਹਾਜ਼ਰੀਆਂ ਪੂਰੀਆਂ ਨਹੀਂ ਤੇ ਉਹਦੇ ਨੰਬਰਾਂ ਦਾ ਕੋਈ ਫਾਇਦਾ ਨਹੀਂ ਆਉਂਦਾ। ਕਹਿਣ ਦਾ ਭਾਵ ਕਿ ਹਾਜ਼ਰੀ ਵੀ ਜ਼ਰੂਰੀ ਹੈ ਔਰ ਹਾਜ਼ਰੀ ਭਰ ਕੇ ਪਰਮੇਸ਼ਰ ਦੀ ਕਿਰਪਾ ਲੈਣੀ ਵੀ ਜ਼ਰੂਰੀ ਹੈ। ਤੇ ਪਰਮੇਸ਼ਰ ਦੀ ਕਿਰਪਾ ਮਿਲ ਗਈ ਤੇ ਪਿਆਰਿਓ ਸਾਰਾ ਕੁਝ ਸਾਨੂੰ ਮਿਲ ਗਿਆ।
ਸੋ ਆਓ ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।